Sat Shree Akal Ji ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੰਦਰ ਬਾਈ ਵਲੌਗ ਚੈਨਲ ਤੇ। ਤੇ ਲੋ ਅੱਜ ਆਪਾਂ ਕਰਦੇ ਹਾਂ ਗੰਢਿਆਂ ਦੀ ਖਾਨਾ ਸਵਾਰੀ। ਗੰਢਿਆਂ 'ਚ ਘਾਹ ਹੋ ਗਿਆ ਬਈ, ਆਹ ਦੇਖੋ ਐਂ ਇਹਨੂੰ ਕੱਢਦੇ ਹਾਂ ਅੱਜ। ਪੱਟੀ ਦਾ ਤਾਂ ਵਧੀਆ ਹੈ ਨਾ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਹੈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਉਹ ਬੈਠਾ ਬਾਈ ਸੁੱਖਾ, ਇੱਧਰ ਤਾਂ ਬਾਹਰ ਸਿੱਟੇ ਆਉਂਗੇ ਨਾ।
ਗਿੱਲਾ ਹੈ ਨਾ।
ਹੂੰ
ਗਿੱਲਾ ਹੈ ਜੀ ਬਾਹਲਾ।
ਮੈਂ ਤਾਂ ਇੱਕ ਵਾਰੀ ਤਾਂ ਕੱਢੀਏ,
ਇੱਕ ਵਾਰੀ ਨਿਕਲਣੀ ਪਾਸੇ ਪਾਸੇ ਵੱਟਣਾ ਬਹਿ ਬਹਿ ਕੇ।
ਹੂੰ ਨਹੀਂ ਆਹ ਹਾਂ ਤਾਂ ਖੁਸ਼ਕ ਜੀ ਹੈ ਬਾਈ, ਜਿਹੜੀ ਆਹ ਨਾ ਆਹ ਖੁਸ਼ਕ ਜੀ ਹੈ, ਇਹਨੂੰ ਚਿੰਬੜਦੇ ਆਪਾਂ।
ਹੱਥੀ ਲੱਗ ਜਾ ਤੂੰ ਵਿੱਚ ਵੜ ਕੇ ਵੇਖ ਲੈ, ਤੈਨੂੰ ਆਪੇ ਪਤਾ ਲੱਗ ਜੂ। ਹੱਥਾਂ ਨੂੰ ਤਾਂ ਮਿੱਟੀ ਲੱਗੀ ਜਾਂਦੀ ਹੈ ਤੇ ਪੈਰਾਂ ਨੂੰ ਕਿਵੇਂ ਨੀ ਲੱਗੂ?
ਹੂੰ ਤੇ ਵੇਹਨੇ ਨਾ ਫਿਰ
ਦਬ ਜਾਊ ਦਾ ਬਾਹਲਾ ਮੰਡ ਜੀ ਹੋ ਜੂਗਾ ਫਿਰ।
ਬੰਦ ਹੋ ਜੂਗਾ ਜਿੱਥੇ ਉਹ ਕੀਤਾ।
ਪੈਰ ਧਰਿਆ ਚਲਾ, ਜਿੱਤ ਤੱਕ ਐ ਬਾਹਰੋਂ ਬਹਿ ਕੇ ਨਿਕਲਦਾ ਖਿੱਚੀਏ ਕਰਾਂ ਫਿਰ ਇਹ ਤਾਂ ਜੇ ਪੰਜਾਂ ਚਾਰਾਂ ਦਿਨ ਨੂੰ ਵੱਤਰ ਆਊਗੀ ਨਾ।
ਨਹੀਂ ਐਂ ਤਾਂ ਧੁੱਪ ਲੱਗ ਗਈ ਤਾਂ ਸਵੇਰੇ ਪਰਸੋਂ ਹੋ ਜੂਗਾ।
ਐ ਨਾ ਵੀਰਵਾਰ ਨੂੰ ਪਾਣੀ ਕਿੱਧਰ ਲਾਇਆ? ਪਰਸੋਂ ਐਤਵਾਰ ਲਾਇਆ ਨਾ।
ਹੂੰ
ਹੂੰ।
ਅੱਜ ਬਹੁਤ ਹੋਇਆ
ਹਾਂ, ਐਤਵਾਰ ਨੂੰ ਲੱਗਿਆ।
ਇਹ ਕਿਆਰੀ ਵਿੱਚ ਹੀ ਗਿਆ ਸਾਰਾ ਪਾਣੀ ਨਾਲ।
ਸੋ
ਐਤਕੀ ਪੁੱਠਾ ਪਾਣੀ ਲਾਇਆ ਹੈ ਉਧਰ ਤੇ ਯਾਰ, ਇਹ ਚ ਆਉਂਦਾ ਮਰ ਕੇ ਸੀ ਪਾਣੀ ਹੈ ਨਾ, ਅਖੀਰ ਤੇ ਆ ਕੇ।
ਉਹਦੇ 'ਚ ਗੰਦ ਤਾਂ ਹੀ ਹੋਇਆ, ਉਧਰ ਪਾਣੀ ਵੱਧ ਖੜਾ ਰਿਹਾ। ਹੂੰ ਜ਼ਿਆਦੇ ਭਰ ਗਏ ਉਧਰਲੇ ਪਾਸੇ, ਇੱਧਰਲੇ ਪਾਸੇ ਪਤਲਾ ਸੀ ਚੜਿਆ।
ਨਹੀਂ ਇੱਧਰੋਂ ਆਏ ਨਾ ਤਰ ਕੇ ਜਾਂ ਤਰ ਕੇ ਜਾਂਦਾ ਸੀ ਇੱਧਰ, ਜਿਵੇਂ ਆਪਾਂ ਕਹਿ ਦਈਏ ਸੂਰੇਜ ਵਾਲਾ।
ਹਾਂ, ਬਾਕੀ ਲੱਗਿਆ ਵੀ ਉਦੋਂ ਪਹਿਲਾਂ ਉਹਦਾ ਸੀ ਬੋਰ ਦੇ ਹੀ ਮਿਲਦਾ ਹੈ ਨਾ।
ਨਹੀਂ ਕੱਸੀ ਦਾ ਵੀ ਲੱਗਿਆ ਸੀ
ਪਹਿਲਾ ਪਾਣੀ ਲੱਗ ਗਿਆ ਸੀ ਕੱਸੀ ਦਾ।
ਪਹਿਲਾਂ ਪਾਣੀ, ਕੱਸੀ ਦਾ ਲਾਇਆ ਸੀ ਹੈ ਨਾ,
ਹੂੰ।
ਰਾਤ ਨੂੰ ਕੋਲੇ ਖੜ ਕੇ ਲਾਇਆ ਸੀ ਬਾਈ।
ਉਦੋਂ ਉਦੋਂ ਹੀ ਇਹ ਕਿਆਰੇ ਨੂੰ ਲਾਇਆ ਸੀਗਾ, ਹੁਣ ਦੂਜਾ ਲੱਗਿਆ ਇਹਨੂੰ। ਉਹਦੇ ਪੈਣ ਨਹੀਂ ਦਿੱਤਾ ਮੀਂਹ ਕਰਕੇ, ਬਾਹਲਾ ਨਾ ਗਿੱਲਾ ਹੋ ਜਾ, ਮੁੜ ਕੇ ਉੱਤੋਂ ਮੀਂਹ ਪੈਣ ਲੱਗ ਜੇ ਭੈਣ।
ਖੜ ਜਾ ਹੋਈ।
ਉਹ ਐ ਜਿੱਥੋਂ ਨਿਕਲ ਜਾਂਦਾ ਨਾ ਉੱਥੋਂ ਤਾਂ ਸਾਫ਼ ਸਾਫ਼ ਲੱਗਦਾ ਹੈ ਨਾ।
ਹੂੰ ਹੁਣ ਵੀ ਇਹਦੇ 'ਚ ਜੇ ਆਪਾਂ ਐਂ ਪਰਾਲੀ ਸੁੱਟ ਦਈਏ ਨਾ ਕਰਕੇ ਹਨਾ, ਫਿਰ ਤਾਂ ਨਹੀਂ ਹੁੰਦਾ ਬੰਦਾ ਐਂ ਕਰਕੇ
ਹੁਣ ਆਹ ਤਾਂ ਲੂੰਬੜ ਪੁੱਛੀ ਤਾਂ ਨਹੀਂ ਹੁੰਦਾ, ਇਹਦਾ ਤਾਂ ਟਾਈਮ ਗਿਆ।
ਹੁਣ ਤਾਂ ਮਤਲਬ ਕਾਟਾ ਉਗਰੂਗਾ,
ਹੁਣ ਤਾਂ ਮਰਕ ਉੱਗਰ ਗਈ ਹੁਣ ਤਾਂ, ਕਿ ਨਹੀਂ ਸੁਖੀ?
ਫਿਰ ਹੋ ਸਕਦਾ ਮੁਰਕ ਵੀ ਨਾ ਉਗਰੇ।
ਹੂੰ ਮਰਕ ਤਾਂ ਉੱਗਰ ਗਈ ਯਾਰ ਮੈਨੂੰ ਲੱਗਦਾ। ਵਿੱਚ ਵਿੱਚ ਤਾਂ ਵਿਰਲਾ ਜਿਹਾ ਹੀ ਹੈ ਘਾਹ।
ਯਾਰ ਉਹ ਕਿਵੇਂ ਕਰਦੇ ਹੋਣਗੇ ਜਿਹੜੇ ਕਿੱਲਿਆਂ ਦੇ ਕਿੱਲੇ ਬੀਜਦੇ ਆ?
ਉਹ ਬਈ ਸਪਰੇਅ ਸਪਰੂ ਲਾਉਂਦੇ ਹੋਣਗੇ।
ਹੂੰ ਹੂੰ
ਉਹ ਐ ਨਾ, ਉਹ ਬੈੱਡ ਬਣਾ ਕੇ ਲਾਉਂਦੇ ਸਮੁੰਦਰ।
ਨਹੀਂ, ਇਹ ਤੇ ਮੈਨੂੰ ਤਾਂ ਲੱਗਦਾ ਜਿਹੜੀ ਐਕਸਲ ਜੀ ਸਪਰੇਅ ਹੈ, ਉਹ ਨਾ ਪੀੜ੍ਹੀ ਜਿੰਨਾ ਥਾਂ ਲਾ ਕੇ ਪਾਸੇ ਤਜਰਬਾ ਕਰਨਾ ਚਾਹੀਦਾ ਹੈ ਨਾ, ਵੀ ਕੀ ਆਂਦੀ ਆਪਣਾ। ਹੂੰ ਉਹ ਪਰੇ ਨੂੰ ਉਹ ਵੇਖੀ ਜਿੱਥੇ ਚੁੰਡ 'ਚ, ਉਹ ਜਿੱਥੇ ਘੱਟ ਪਾਣੀ ਚੜ੍ਹਦਾ ਸੀਗਾ, ਮਸਾਂ ਪਾਣੀ ਚੜ੍ਹਦਾ ਦੇ ਬਈ, ਉੱਥੇ ਨਹੀਂ ਉੱਗਰਿਆ। ਐਂ ਜਿਵੇਂ ਨਾ ਮੋਟੇ ਮੋਟੇ ਬੂਝੇ ਐ।
ਬਾਈ ਯਾਰ ਵਿੱਚ ਨਾ ਵੜਦਾ ਮੰਦਰ।
ਹੂੰ
ਵਿੱਚ ਐ ਚਾਰ ਚਫੇਰਾ ਹੀ ਸਵਾਰਿਆ ਗਿਆ ਨਾ ਕਿਰਾ ਇਹਦਾ।
ਚਾਰ ਚਫੇਰਾ ਉੱਧਰਲੇ ਪਾਸੇ ਵੱਟ ਨਾਲ ਨਾ ਬੈਠਾ ਜਾਂਦਾ।
ਕਿੱਧਰ?
ਆ ਵਿਚਾਲੇ।
ਵਿਚਾਲੇ ਨਹੀਂ।
ਹੂੰ
ਉਹ ਉਧਰ ਨੂੰ ਐ ਕਿਆਰੀਆਂ ਦਾ ਮੱਥਾ।
ਅੱਛਾ, ਕਿਆਰੀਆਂ ਦਾ।
ਹੂੰ ਇੱਧਰ ਝਾਕ ਵੀ ਇੰਨਾ ਇੰਨਾ ਥਾਂ ਜਿੱਥੇ ਤੱਕ ਹੱਥ ਉੱਪੜਦਾ ਉੱਥੋਂ ਤੱਕ ਤੁਰੇ ਚੱਲ ਗਈ।
ਕਿਆਰੀਆਂ ਚਾਰ ਚਫੇਰੇ ਚੱਲੀਏ ਹੈ ਨਾ। ਠੀਕ ਹੈ ਤੇਰੀ ਗੱਲ। ਹਾਂ ਹਾਂ
ਹੂੰ
ਮੈਂ ਤਾਂ ਕੀ ਗੰਢਿਆਂ ਦੀ ਡੋਸ ਵਧੀਆ।
ਰਸਤਾ ਵਧੀਆ ਤਾਂ ਕਰਕੇ ਲੱਗੇ ਪਏ ਆ।
ਹੂੰ ਹੂੰ ਬਾਕੀ ਜੇ ਆਪਾਂ ਜਦੋਂ ਵੱਤਰ ਆ ਗਿਆ ਯਾਰ, ਕੰਮ ਤਾਂ ਕੁਛ ਵੀ ਨਹੀਂਗਾ। ਪਾਸੇ ਪਾਸੇ ਚੱਲ ਅੱਜ ਕੱਢਤਾ, ਬਾਕੀ ਹਜੇ ਤੱਕ ਹੈ ਵੀ ਇਹੀ। ਜਾਂ ਵਿੱਚ ਕਿਤੇ ਕਿਤੇ ਝੋਨਾ ਵੀ ਉੱਗਰਿਆ ਹੁੰਦਾ ਆਵੇ, ਜਿੱਥੇ ਜਿੱਥੇ ਸਵਾਰਿਆ ਜਾਂਦਾ ਪੂਰਾ ਵਧੀਆ ਬਣਦਾ ਜਾਂਦਾ ਹੈ ਨਾ। ਵੇਖਦੇ ਬਈ ਇਹਦੇ 'ਚ ਵੀਡੀਓ 'ਚ ਬਹੁਤ ਵਧੀਆ ਦੀਂਦਾ ਇੱਧਰ ਭਾਲਾ। ਹਾਂ, ਇੱਥੇ ਹੀ ਹੈ ਨਾ। ਚੱਲ ਇਹ ਵੀ ਨਿਕਲ ਜੂਗਾ ਕਿ ਨਹੀਂ, ਕੁਛ ਨਹੀਂ ਰਹਿੰਦਾ ਅੜਿਆ ਬਾਈ।
ਬੰਦਿਆਂ ਮੂਹਰੇ ਕੀ ਰਹਿੰਦਾ
ਹੂੰ ਗੱਲ ਤਾਂ ਨਾ ਕੰਮ ਕੋਈ ਵੀ ਹੈ, ਕੋਈ ਕੰਮ ਵੱਡਾ ਨਹੀਂ ਹੁੰਦਾ।
ਉਪਰਾਲਾ।
ਹੂੰ ਗੱਲ ਤਾਂ ਜਦੋਂ ਲੱਗ ਜਾ ਕੰਮ ਨੂੰ ਮੂਹਰੇ ਲੱਗਿਆ ਰਹਿ ਜਾਂਦਾ ਕਿ ਨਹੀਂ।
ਐਵੇਂ ਤਾਂ ਨਹੀਂ ਕਿਸੇ ਨੇ ਆਖਿਆ ਸੌ ਕੰਮ ਆ ਇੱਕ ਵਾਰ।
ਹੂੰ ਇੱਕ ਜਣਾ ਹਿੰਮਤ ਵਾਲਾ ਹੋਵੇ ਨਾ ਕਿਸੇ ਵੀ ਕੰਮ ਨੂੰ, ਕੋਈ ਆਪਾਂ ਐ ਨਹੀਂ ਆਂਦੇ ਵੀ ਆਪਾਂ ਹੁਣ ਗੰਢੇ ਚ ਘਾਹ ਕੱਢਦੇ ਤੇ ਆਪਾਂ ਵੱਡੇ ਕੰਮ ਬਣੇ ਬੈਠੇ ਆ। ਤੇ ਕੋਈ ਵੀ ਕੰਮ ਆ ਅਕਸਰ ਹੁੰਦਾ ਤਾਂ ਯਾਰ ਆਰ ਨਾਲ ਹੀ ਆ।
ਹਾਰ ਨਾ ਜਾਂਦਾ ਬਈ।
ਹੂੰ, ਜੇ ਹੁਣ ਆਪਾਂ ਕਹਿੰਦੇ ਵੀ ਇਹ ਗਿੱਲਾ ਹੈ, ਹੂੰ, ਆਪਾਂ ਕਹਿੰਦੇ ਅੱਜ ਨਹੀਂ ਕੱਢਦੇ ਇਹਨੂੰ, ਤੇ ਆ ਹੁਣ ਪਾਸੇ ਪਾਸੇ ਆ ਵੱਟ ਤੇ ਬਹਿ ਕੇ ਜਿਵੇਂ ਚਾਰ ਚਫੇਰੇ ਕੋਈ ਐ ਵੀ ਅੱਧੀ ਅੱਧੀ ਪੌਣੀ ਪੌਣੀ ਕਰਮ ਆਪਾਂ ਕੱਢੀ ਜਾਂਦੇ, ਪੌਣੀ ਕਰਮ ਨਿਕਲੀ ਜਾਂਦਾ ਪਾਸੇ ਪਾਸੇ, ਹੈ ਨਾ। ਤੇ ਹੁਣ ਇਹ ਤਾਂ ਸਾਫ਼ ਹੋ ਗਿਆ ਨਾ, ਨਾਲੇ ਵਿੱਚ ਨਹੀਂ ਵੜੇ, ਨਾਲੇ ਮਿੱਧੀ ਤਾਂ ਨਹੀਂ ਗਿੱਲਾ। ਜੇ ਆਪਾਂ ਵਿੱਚ ਵੜੇ ਕਰਦੇ ਤੇਰੇ ਵਾਲੀ ਗੱਲ ਫਿਰ ਬਈ ਇਹ ਮੰਡ ਹੋ ਜਾਣਾ ਸੀਗਾ। ਆਂਦੇ ਹੁੰਦੇ ਨਾ ਗਿੱਲਾ ਮਿੱਧਿਆ ਵਾਹਣ ਨਹੀਂ ਆਂਦੇ ਉੱਠਦਾ।
ਉਹ ਗੱਲ ਨਹੀਂ ਬਣਦੀ ਮਾਂ।
ਹੂੰ, ਆਂਦੇ ਸੁੱਕੇ 'ਚ ਬੀਜਦੇ ਉਹ ਰਾਸ ਆ ਜਾਂਦਾ, ਗਿੱਲਾ ਵਾਹ ਕੇ।
ਯਾਰ ਕਣਕ ਭਾਲਦੀ ਬਈ ਮੜੀ ਚੜੀ ਵੱਤ ਹੈ।
ਹਾਂ, ਜਿਵੇਂ ਕਣਕ ਜਿੱਥੇ ਤੂੰ ਚੜੀ ਵੱਤ ਬੀਜੇਗਾ ਉੱਥੇ ਵੇਖ ਲੈ, ਹੈ ਨਾ।
ਪਰ ਰੌਣੀ ਕੱਸੀ ਦੇ ਪਾਣੀ ਨਾਲ ਹੋਈ ਹੋਵੇ, ਜੇ ਬੋਰ ਦੇ ਨਾਲ ਆਖੇ ਫੇਰ ਨਹੀਂ।
ਹੂੰ, ਬੋਰੇ ਵੀ ਵੇਖੋ ਵੇਖ ਬਈ।
ਐਂ ਤਾਂ ਆਪਣੇ ਉਧਰ ਬੋਰ ਦਾ ਹੀ ਲੱਗਦਾ ਸੀ ਉੱਥੇ।
ਹਾਂ, ਜਿੱਧਰ ਪਾਣੀ ਚੰਗੇ ਆ ਬੋਰਾਂ ਦੇ, ਮਿੱਠੇ ਪਾਣੀ ਹੈ, ਠੰਡੇ ਹੈ, ਉਹ ਪਾਣੀ ਤਾਂ ਠੀਕ ਹੈ, ਉੱਥੇ ਵੀ ਚੜੀ ਰੌਣੀ ਬੀਜੀ ਜਾਂਦੀ ਆ। ਥੱਲੇ ਨੱਪ ਕੇ ਘਾਹ ਹੈ ਜੜੋਂ ਪੱਟਿਆ ਜਾਂਦਾ, ਹੈ ਨਾ।
ਟੁੱਟਦਾ ਨਹੀਂ, ਪੂਰਾ ਵੀ ਨਹੀਂ ਟੁੱਟਦਾ।
ਹੂੰ, ਗੰਢੇ ਤਾਂ ਪਾਣ ਲੱਗ ਪਏ।
ਹੂੰ।
ਤੇ ਆ ਵੇ ਇੱਕ ਗੰਢੇ ਦੇਖੋ ਬਈ, ਇਹ ਬਾਹਰ ਹੀ ਪਏ ਦੇ ਵਾ ਵੇ ਗੰਢੇ ਬਾਈ, ਜਿਹੜਾ ਇਹਨਾਂ ਗਟੋਲੀਆਂ 'ਚ ਰੜਕਣ ਲੱਗ ਪਈਆਂ। ਸੋ ਆਹ ਵੱਟ ਤੋਂ ਪੜਦਾ ਤੂੰ।
ਵੱਟ ਤੋਂ ਪੱਟੀ ਇਹਨਾਂ ਦੋਵੇਂ ਘੱਟ।
ਨਹੀਂ, ਐ ਨਾ ਵੱਟ ਤੋਂ ਪੜਦਾ ਤੂੰ, ਗਾਂਹ ਲੰਘ ਜਾਂਦਾ ਵੱਟ ਤੋਂ ਪੱਟ ਕੇ, ਤੇ ਮੈਂ ਆ ਵਿੱਚੋਂ ਪੱਟ ਦਿੰਦਾ।
ਹੂੰ।
ਹੈ ਤਾਂ ਲੂੰਬੜ ਪੁੱਛੀ ਆ ਇਹ
ਹੈ ਤਾਂ ਲੂੰਬੜ ਪੁੱਛੀ।
ਗੱਲ ਤਾਂ ਆਪਾਂ ਕਾਲੋਂ ਕਰ ਜਾਂਦੇ ਬਾਹਲੀ, ਜਿਵੇਂ ਉਦੋਂ ਪਰਾਲੀ ਆਪਾਂ ਸੁੱਟ ਦਿੰਦੇ ਪਈ ਸੀ ਇੱਥੇ, ਹਨਾ, ਇੱਕ ਕੈਰੀ 'ਚ ਟਰਾਇਲ ਕਰਕੇ ਵੇਖ ਲੈਂਦੇ।
ਅਸਲ ਨਾਲ ਜਦੋਂ ਝੋਨੇ ਵੱਢਦੇ ਨਾ ਆਪਾਂ ਘਰ 'ਚ ਵੱਢ ਕੇ ਨਾ ਬਈ ਕੁਤਰ ਕੇ ਦੋ ਤਿੰਨ ਪੰਡਾਂ ਨਾ ਤੂੜੀ ਵਾਲੇ 'ਚ ਰੱਖ ਦੇ।
ਹੂੰ ਹੂੰ, ਕੁਤਰ ਕੇ ਰੱਖੀ। ਹੂੰ ਹੂੰ,
ਹੂੰ ਹੂੰ
ਕੁਤਰਿਆ ਪਿਆ ਓਏ।
ਉਹ ਭਾਵੇ
ਕੁਤਰ ਤਾਂ ਭਲਾ ਦੇ ਵਾਹ ਵੀ ਲਾਈ ਵੀ ਕੁਤਰੀ ਜਾਊਗੀ।
ਇਹ ਨਹੀਂ ਉਹ ਗੱਲ
ਗੱਠ।
ਇਹ ਨਹੀਂ ਉਹ ਗੱਲ ਬੰਦੀ, ਭੰਨੀ ਹੁੰਦੀ ਹੈ ਭਾਵੇਂ।
ਟੋਕੇ ਲਾ ਕੇ ਕਿੰਨੇ ਤੋਂ ਗਏ।
ਹੂੰ।
ਉਹਨੇ ਉਹ ਪਾਇਆ ਸੀਗਾ ਗਲਿਆ ਚਾਰ।
ਕਿਉਂ?
ਗੁਰਪ੍ਰੀਤ ਨੇ ਉਹਨੇ ਗੱਲ ਨਹੀਂ ਬਣਾਈ ਉਹਦੇ ਚ ਬਈ।
ਉਗਰਿਆ।
ਹਾਂ, ਉਹਦਾ ਪਤਾ ਨਹੀਂ ਲੱਗਦਾ ਪਾਇਆ ਕਿ ਨਹੀਂ ਪਾਇਆ।
ਹੂੰ।
ਹੂੰ।
ਹੁਣ ਤਾਂ ਫਿਰ ਥੋੜਾ ਜਿਹਾ ਪਾਇਆ ਨਾ ਜਮਾਂ ਹੀ।
ਹਾਂ, ਪਾਇਆ ਪਤਾ ਨਹੀਂ ਥੋੜਾ।
ਉਹਨੇ ਤਾਂ ਡਰਦੇ ਨੇ ਨਾ ਪਾਇਆ ਬਾਲਾ ਤਾਂ ਫਿਰ।
ਹੂੰ, ਵਿਚਾਰ ਸੀ ਖਬਰ ਕਿਵੇਂ ਕਰੂਗਾ।
ਸੇਕਾ ਨਾ ਮਾਰ।
ਦੋ ਦੋ ਉਂਗਲਾਂ ਤਾਂ ਹੋਵੇ ਘੱਟੋ ਘੱਟ।
ਹੂੰ, ਆ ਪਰਾਲੀ ਜਿਹੀ ਆਪਾਂ ਕਿੰਨੀ ਸਿੱਟੀ ਆ ਵੇਲਾ।
ਹੂੰ। ਲਸਣ ਵੀ ਖੜੀ ਹੈ ਨਾ ਕੰਧ ਵਰਗੀ ਕਿਰਾਂ ਤਾਂ।
ਹੂੰ, ਲਸਣ ਵਿਖਾ ਸਕਿਆ ਈ।
ਦੇਖੀ ਜਾਂਦੀ ਹੈ ਇੱਥੋਂ ਸਿੱਧੀ ਬਾਈ ਦੇਵ ਦੇ ਉੱਤੋਂ ਦੀ।
ਹੂੰ ਹੂੰ, ਵੇਲਾ ਲਸਣ ਹੈ ਨਾ।
ਹੂੰ, ਟੰਬਿਆਂ ਦੇ ਇੱਧਰਲੇ ਪਾਸੇ ਬਾਈ ਦੇਵ ਨਹੀਂ ਲਸਣੀ ਹੈ ਸਾਰੀ।
ਬਾਬਾ ਸੁੱਖ ਰੱਖੇ ਇਹ ਨਾ, ਜਦੋਂ ਪੱਟੀ ਮਾਲਕ ਸੁੱਖ ਰੱਖੇ ਵੀ ਤੇ ਵੇਖੀ ਤੂੰ ਨਿਕਲਦੀ ਕਿਹੋ ਜਿਹੀ ਹੈ।
ਹੂੰ।
ਯਾਰ ਹੁਣ ਜੇ ਆਪਾਂ ਇਹ ਵੇਖੀਏ ਆਪਣੇ ਹਿਸਾਬ ਨਾਲ ਤਾਂ ਫਿਰ ਵਧੀਆ ਨਿਕਲੂ। ਕੋਈ ਘਾਟ ਤਾਂ ਹੈ ਨਹੀਂ ਲਸਣ ਨੂੰ ਹੁਣ।
ਹੂੰ।
ਨਾਲ ਆਪਾਂ ਕੋਈ ਹੋਰ ਗੰਦ ਪੈਲ ਨਹੀਂ ਪਾਇਆ, ਇਕੱਲੀ ਡਾਈ ਪਾਈ ਆ ਥੱਲੇ ਪਹਿਲਾਂ।
ਹੂੰ।
ਤੇ ਲਾਉਣ ਲੱਗੇ ਨੇ ਹਨਾ।
ਲਾਏ ਡਾਈ ਤਾਂ ਲ- ਇਹ ਤਾਂ ਲਸਣ ਤਾਂ ਡਾਈ ਨਹੀਂ ਹੋ ਜਾਂਦੀ ਬਈ।
ਹੂੰ, ਵੀ ਕੋਈ ਆਪਾਂ ਯੂਰੀਆ ਨਹੀਂ ਪਾਈ ਵੀ ਐਂ ਜ਼ਰੂਰ ਹੈ ਵੀ ਆਪਾਂ ਡਰਿੱਲ ਨਾਲ ਬੀਜੀ ਆ, ਡਰਿੱਲ ਨਾਲ ਓਰਾ ਕੱਢ ਕੇ ਲਾਈ ਆ, ਲਾਈ ਹੱਥ ਨਾਲ, ਓਰਾ ਡਰਿੱਲ ਨਾਲ ਕੱਢਿਆ ਡੂੰਘਾ।
ਹੂੰ।
ਸਾਰੀ ਵੱਟ ਸਾਫ, ਹਾਂ, ਐਂ ਸਾਫ ਕਰੀ ਵੱਟ। ਹੂੰ, ਨਾਲ ਨਾਲ ਜਿਹੜਾ ਆਪਾਂ ਪੱਟਿਆ ਦੇਵ, ਉਹ ਵਧੀਆ ਬਣ ਗਿਆ ਬਈ, ਜਿੱਥੋਂ ਜਿੱਥੋਂ ਪੱਟਿਆ ਘਾਹ।
ਇਹ ਤਾਂ ਆਹੀ ਰਹਿ ਗਿਆ ਥੋੜਾ ਜਿਹਾ ਸਾਨੂੰ।
ਹੂੰ, ਉਹ ਕੋਰ ਆਉਂਦਾ ਮੈਨੂੰ ਤਾਂ ਲੱਗਦਾ। ਹਾਂ ਬਈ ਲਸਣ ਵੇਖੋ, ਲਸਣ ਦੇਖੋ, ਮੁੱਢ ਲਸਣ ਦੀ। ਇਹ ਜਦੋਂ ਆਪਾਂ ਲਾਈ ਸੀ ਨਾ, ਉਹ ਤਾਂ ਇਹ ਲੱਗਦਾ ਸੀ ਇਹ ਕਾਹਦੀ ਹੋਣੀ ਆ, ਗਰਮੀ 'ਚ ਲਾਤੀ ਹੈ ਨਾ। ਹਾਂ, ਮੁਰਕ ਜੀ ਵੀ ਹੋ ਚੱਲੀ ਸੀ ਕਿਰਾਂ, ਇਹਦੇ ਵਿੱਚ ਦੀ ਨਿਕਲਿਆ ਸੀ ਮੁਰਕ ਬਾਹਰ। ਪਰਾਲੀ ਵਿੱਚ ਦੀ ਆ, ਥੱਲੇ ਵਿਛਾਈ ਹੈ ਪਰਾਲੀ ਬਈ। ਆਹ ਗੰਡੇ ਜਿਹੜਾ ਅੱਜ ਆਪਾਂ ਕੱਢਿਆ ਜੀ ਚੁੱਕਾ।
ਕੇਰਾਂ ਸਵਾਰੇ ਗਏ ਨਾ ਤੇ ਮੁੜ ਕੇ ਨਹੀਂ ਲਈਦੇ।
ਕਿੰਨਾ ਟਾਈਮ ਲੱਗਣਾ, ਕੋਈ ਟਾਈਮ ਲੱਗਣਾ, ਮੰਨ ਕੇ ਚੱਲ ਇੰਨੇ ਨਹੀਂ ਲਾ ਲਾ ਹੈ।
ਹੂੰ
ਆਹ ਦੋ ਬਾਈਆਂ ਤੇ ਭੈਣ ਉਧਰਲੀ ਤੇ ਇੱਧਰਲੀ ਤੇ ਇੱਕ ਕਿਆਰੀ ਨਿਕਲ ਗਈ ਤੇ ਆ ਕਿੰਨੀ ਲੰਮੀ ਨਿਕਲ ਗਈ।
ਹੂੰ
ਹਾਂ ਹਾਂ
ਹੂੰ ਆ ਨਿੱਕੀਆਂ ਤਿੰਨ ਕਿਆਰੀਆਂ ਮੰਨ ਕੇ ਚੱਲ ਨਿਕਲ ਗਈਆਂ।
ਹੂੰ
ਹੂੰ ਕਿੱਧਰ ਗਿਆ ਸੁੱਖਾ?
ਕਿਆ ਕਰਕੇ ਆਉਣਾ
ਚਲੀਏ ਫਿਰ।
ਦੂਜੀ ਚੱਕ ਲਈ ਇੱਕ ਦਾ ਤੀਹ
ਹੂੰ ਆ ਬਈ ਸਰੋਂ ਆ ਕਣਕ ਤਾਂ ਨਿਸਰਨ ਲੱਗੀ ਯਾਰ ਜੀ। ਆਹ ਕਣਕ
ਨਹੀਂ, ਹਜੇ ਨਹੀਂ ਨਿਸਰਨ ਲੱਗੀ।
ਇਹਦੇ ਚਿੱਟੇ ਦਾ ਪਤਾ ਲੱਗੂਗਾ ਕੀ ਬਣਦਾ।
ਮੈਂ ਸਾਰੇ ਜੀ ਆਉਂ ਤਾਂ।
ਵੇਖੀ ਤੇ ਬਈ ਪੂਰਾ ਫਰਕ ਹੈ ਜਿੱਥੇ ਤੱਕ ਉਹ ਹੈ ਇਹ।
ਹੂੰ ਇੱਧਰ ਇੱਧਰ ਹੈ।
ਹਾਂ ਹੈ ਆ ਵੇ ਤੂੰ, ਮੈਂ ਤੈਨੂੰ ਦੱਸਦਾ, ਇਹ ਇੱਥੋਂ ਇੱਥੋਂ ਪਤਾ ਲੱਗਦਾ ਕਣਕ ਦਾ ਫਰਕ। ਆ ਵੇਖੀ, ਇਹ ਇੱਕ ਤਾਂ ਆਹ ਹਾਂ ਹੂੰ ਬਾਥੂ ਦੇ ਵੀ ਆ, ਪਾਲਕ ਦੇ ਵੀ ਆ, ਪੱਟਣ ਵਾਲੇ ਆ।
ਹਾਂ ਯਾਰ, ਵਿੱਚ ਪੱਟਣ ਵਾਲੇ ਬਾਥੂ ਦੇ ਦੂਜੇ ਸਮੁੰਦਰ ਦੋ। ਹੂੰ ਉਰੇ ਫੜਾ ਦੇ ਮੈਨੂੰ ਕੋਈ ਦਾਤੇ ਨਾਲ ਪੱਟ ਕਿੰਨੀ ਪੱਟੀ ਦੀ।
ਆ ਫੜ ਪੱਟ ਦੇਣਾ। ਇਹ ਜੇ ਪਾ ਇਹਦੇ 'ਚ ਹੈਗੇ ਬਾਥੂ ਦੇ, ਆਪਾਂ ਉਦੋਂ ਫਿਰ ਉਹ ਕਰਕੇ ਨਾ, ਇਹ ਆਪਣੇ ਯਾਦ ਹੀ ਨਹੀਂ ਆਈ ਜਦੋਂ ਆਪਾਂ ਕਣਕ ਤੇ ਸਪਰੇਅ ਨਹੀਂ ਕੀਤੀ ਬਾਥੂ ਵਾਲੀ, ਉਦੋਂ ਇਹ ਤੇ ਮਾਰ ਦਿੰਦੇ। ਅਸਲ ਜਿਹੜਾ ਇਹਨੂੰ ਹੁਣ ਪਾਣੀ ਲੱਗਿਆ ਨਾ ਭਰ ਕੇ, ਉਹਨੇ ਅਸਰ ਕੀਤਾ। ਮੈਂ ਵੇਖੀ ਇਹਦੇ ਪੱਤੇ ਵੀ ਹੋਰ ਹਿਸਾਬ ਦੇ ਆ ਬਈ।
ਹੂੰ
ਆ ਇੱਧਰਲੀ ਕਣਕ ਆਹ ਵੇਖ ਤੂੰ, ਇਹ ਕਣਕ ਦਾ ਤੇ ਇਹ ਐਸ ਕਣਕ ਦਾ ਦਿਨ ਰਾਤ ਦਾ ਫਰਕ ਆ।
ਹੂੰ ਹੂੰ
ਇਹ ਨਾੜ ਵੀ ਬਹੁਤ ਮੋਟਾ ਹੈ।
ਰਹਿ ਲੈਣਾ।
ਹੂੰ ਸਵਰ ਨਹੀਂ ਇਹਦਾ ਬਈ, ਊਂ ਹੀ ਫਰਕ ਹੈ, ਇਹ ਨਸਲ ਦਾ ਹੀ ਫਰਕ ਹੈ।
ਇਹ ਛਿੱਟੇ ਲੱਡੇ ਕਿੱਥੋਂ ਸੀ?
ਹੂੰ ਉਹ ਉੱਥੇ ਸੀਗੇ ਯਾਰ ਆਪਣੇ ਨਾ ਬੋਰ ਕੋਲੇ।
ਉਹ ਵੱਡੀ ਮੋਟਰ ਕੋਲ ਤਾਂ ਵਾਲੀ ਕੋਲ।
ਨਹੀਂ ਨਹੀਂ, ਇੱਧਰੋਂ ਦਰਖਤ ਜਿਹੇ ਥੱਲੇ,
ਨਹੀਂ ਹਾਂ, ਇੰਜਣ ਕੋਲੇ।
ਦਰਖਤ ਜਿਹੇ ਥੱਲੇ ਸੀਗੇ ਤੇ ਉੱਥੋਂ ਵੱਢੇ ਸੀ ਇਹ। ਇਹ ਛਿੱਟੇ ਸੀਗੇ ਦੋ ਦਾਣੇ ਤਾਂ ਜ਼ਿਆਦੇ ਹੋਣਗੇ ਨਾ ਸੁੱਕੇ ਵੀ ਜਿੰਨੇ ਆਪਾਂ ਲਾਏ ਆ।
ਇੱਕ ਚ ਤਾਂ ਸੌ
ਇੱਕ ਸੌ ਚਾਰ, ਨਹੀਂ ਨਹੀਂ, ਇੱਕ ਸੌ ਚੌਵੀ ਚੌਵੀ ਦਾਣੇ ਸੀ ਇਹਨਾਂ 'ਚ ਤਾਂ। ਹੂੰ ਤੇ ਸੌ ਦਾਣੇ ਵਾਲੇ ਤਾਂ ਆਹ ਹੈ ਪਰਲੀ ਇਦੋਂ ਆਹੋ ਉਹ ਛਿੱਟਿਆਂ ਸੌ ਦਾਣਾ ਸੀਗਾ ਜਿਹੜੇ ਤੋੜੇ ਸੀ। ਇਹਦੇ 'ਚ ਇੱਕ ਸੌ ਚੌਵੀ ਸੀ। ਇਹ ਛਿੱਟਾ ਬਹੁਤ ਵੱਡਾ ਸੀ। ਕਿਹੜੇ ਚੁੱਕਿਆ?
ਇਹਦੇ ਚ ਰੇਹ ਵੀ ਮਾੜੀ ਮੋਟੀ ਪਾਈ ਹੋਊ।
ਹੂੰ ਇਹ ਤਾਂ ਰੇ ਇੱਕ ਵਾਰੀ ਪਾਈ ਮੈਨੂੰ ਲੱਗਦਾ, ਡਾਈ ਤਾਂ ਪਾਈ ਨਹੀਂ। ਉਹਦੇ ਫਿਰ ਆਇਆ ਨਾ ਵਾਰੀ ਸੀਗੀ, ਆ ਕੇ ਮੈਂ ਭੁੱਲ ਚੱਲਿਆ ਉਹਦੇ ਬੀਜ ਲਾਉਣੇ ਤੇ ਮੇਰੇ ਯਾਦ ਕਰਾਤੇ ਬੀਬੀ ਨੇ, ਫਿਰ ਮੈਂ ਚੱਕ ਲਿਆ। ਗਾਜਰਾਂ ਕੱਲ੍ਹ ਵੀ ਲਗਾਇਆ ਸੁੱਖੇ? ਚਲੀਏ, ਚੱਲ ਬਈ ਸੁੱਖੇ,
ਚੱਲ ਮਾੜਾ ਜਿਹਾ ਰਹਿ ਗਿਆ ਬਸ।
ਲੱਗ ਜੂ ਪਤਾ ਜਾਂ ਨਿਸਰੂਗੀ। ਇਕੱਠੇ ਲਾਇਆ ਵੇਲਾ ਹੈ ਇਹ, ਹਜੇ ਕਿਤੇ ਨੀ ਨਿਸਰੀ ਨਾ। ਹੁਣ ਚੱਲ ਗੋਭ ਤਾਂ ਬਣਾਈ, ਗੋਭ ਤਾਂ ਬਣਾਈ ਬੈਠੀ ਆ ਤੇ ਪਰਲੀ ਵੇਖੀ ਨਿਸਰੀ ਹੁੰਦੀ ਵਿੱਚ ਵਿੱਚ।
ਮੈਂ ਨਾ ਮੁੰਨਾ ਸਾਰਾ ਕੁਛ।
ਚਲੋ।
ਚੱਲ ਆ ਗਿਆ।